ਨਾਨਕ ਸਿੰਘ ਜੀ ਦਾ ਲਿਖਿਆ ਨਾਵਲ-ਗਗਨ ਦਮਾਮਾ ਬਾਜਿਆ, ਭਾਗ 17ਵਾਂ। ਬੜਾ ਹੀ ਅਨੋਖਾ, ਬਲਕਿ ਇਨਕਲਾਬੀ ਕਿਸਮ ਦਾ ਵਾਕਿਆ ਸੀ ਇਹ ਰਾਣੋ ਲਈ। ਇਨਕਲਾਬ ਹੋਰ ਕੀ ਹੁੰਦਾ ਏ? ਕਿਸੇ ਮਨੁੱਖ ਦੇ ਜੀਵਨ ਰਾਹਾਂ ਉੱਤੇ ਕੋਈ ਐਸਾ ਮੋੜ ਜਿਸ ਬਾਰੇ ਉਸ ਨੂੰ ਚਿੱਤ ਚੇਤਾ ਵੀ ਨਾ ਹੋਵੇ, ਜਿਹੜਾ ਕਦੀ ਉਸ ਦੀ ਕਲਪਨਾ ਵਿੱਚ ਵੀ ਨਾ ਆਇਆ ਹੋਵੇ। ਦੁਪਹਿਰਾਂ ਢਲ ਚੁੱਕੀਆਂ ਸਨ। ਗੋਡੇ ਹਿੱਕ ਨਾਲ ਲਾਈ ਤੇ ਮੱਥਾ ਗੋਡਿਆਂ ਉੱਤੇ ਟਿਕਾਈ ਰਾਣੋ ਪਤਾ ਨਹੀਂ ਕਿਹੜੇ-ਕਿਹੜੇ ਉਦਗਾਰਾਂ ਦੀਆਂ ਲਹਿਰਾਂ ਵਿੱਚ ਵਹਿੰਦੀ ਜਾ ਰਹੀ ਸੀ। ਉਸ ਦਾ ਅਤੀਤ, ਉਸ ਦਾ ਵਰਤਮਾਨ, ਨਾਲੇ ਉਸ ਦਾ ਭਵਿੱਖ, ਸਮੇਂ ਦੇ ਤਿੰਨੇ ਟੁਕੜੇ ਇਸ ਵੇਲੇ ਆਪੋ ਵਿੱਚ ਕੁਝ ਇੰਜ ਰਲ-ਮਿਲ ਗਏ ਜਾਪ ਰਹੇ ਸਨ ਉਸ ਨੂੰ, ਜਿਵੇਂ ਇਹਨਾਂ ਵਿੱਚ ਫ਼ਰਕ ਕਦੀ ਹੀ ਨਹੀਂ ਸੀ। ਉਸ ਦੀ ਜ਼ਿੰਦਗੀ ਦਾ ਆਦਿ, ਮੱਧ ਤੇ ਅੰਤ, ਸਭੋ ਕੁਝ ਮੋਤੀ ਨਾਉਂ ਦੇ ਉਸ ਗੱਭਰੂ ਦੀ ਯਾਦ ਦਾ ਪ੍ਰਤੀਕ ਬਣ ਚੁੱਕਾ ਸੀ। ਉਵੇਂ ਹੀ ਬੈਠੀ-ਬੈਠੀ ਉਹ ਮਨ ਦੀ ਤੱਕੜੀ ਉੱਤੇ ਮੋਤੀ ਦੀਆਂ ਅਗਲੀਆਂ-ਪਿਛਲੀਆਂ ਹੋਈਆਂ ਬੀਤੀਆਂ ਨੂੰ ਹਾੜ ਜੋਖ ਰਹੀ ਸੀ। ਮਾਨੋ ਇੱਕ ਨਹੀਂ, ਦੋ ਮੋਤੀ ਤੇ ਦੋਵੇਂ ਇੱਕ ਦੂਜੇ ਤੋਂ ਅਠਰੇ। ਪਹਿਲਾ ਉਸ ਦਾ ਵੇਖਿਆ ਚਾਖਿਆ ਹੋਇਆ, ਪਰ ਦੂਜਾ ਕੋਈ ਓਪਰਾ ਜਿਹਾ। ਪਹਿਲਾ ਦੋਸ਼ੀ, ਦੂਜਾ ਨਿਰਦੋਸ਼। ਪਹਿਲਾ ਬੁਰਾਈਆਂ ਦਾ ਪੁਲਿੰਦਾ, ਦੂਜਾ ਗੁਣਾਂ ਦਾ ਗੁਥਲਾ ਤੇ ਇਹ ਦੋਵੇਂ ਵਾਰੋ-ਵਾਰੀ ਉਸ ਦੀ ਦ੍ਰਿਸ਼ਟੀ-ਗੋਚਰ ਹੋਈ ਜਾ ਰਹੇ ਸਨ। ਅਚਾਨਕ ਰਾਣੋ ਦੀਆਂ ਸੋਚਾਂ ਨੇ ਪਾਸਾ ਪਲਟਿਆ। ਪਰ ਕੀ ਇਹ ਸੱਚ ਹੈ? ਕਿਤੇ ਅਤਕਥਨੀ ਤਾਂ ਨਹੀਂ ਇਹ ਜਿੰਨਾ ਕੁਝ ਮੈਂ ਪੜ੍ਹਿਆ ਹੈ? ਤੇ ਫੇਰ ਆਪ ਹੀ ਉਹ ਆਪਣੇ ਇਸ ਤਰਕ ਦੇ ਪ੍ਰਤੀਕਾਰ ਵਿੱਚ ਦਲੀਲਾਂ ਘੜਨ ਲੱਗ ਪਈ। ਊਹੂੰ, ਉਹ ਭਾਵੇਂ ਲੱਖ ਪੈਣ ਹੋਣ ਮੋਤੀ ਵਿੱਚ, ਪਰ ਦੰਭ ਪਖੰਡ ਦੀ ਆਦਤ ਉਸਨੂੰ ਕਦੀ ਛੋਹੀ ਤੱਕ ਨਹੀਂ ਸੀ। ਜੋ ਉਸ ਦੇ ਦਿਲ ਵਿੱਚ ਹੁੰਦਾ ਸੀ, ਸੋਈ ਜ਼ਬਾਨ ਉੱਤੇ। ਤੇ ਸ਼ਾਇਦ ਉਸ ਦਾ ਇਹੋ ਸੁਭਾਅ ਹੀ ਤਾਂ ਸੀ, ਅੰਤ ਦੀ ਟੀਸੀ 'ਤੇ ਪਹੁੰਚ ਕੇ ਭੈੜ ਬਣ ਜਾਂਦਾ ਸੀ। ਜੋ ਵੀ ਦਿਲ ਵਿੱਚ ਆਈ, ਮੂੰਹ ਫਾੜ ਕੇ ਉਗਲ ਦਿੱਤੀ। ਤਾਂਹੀਓਂ ਤਾਂ ਨਿਕਰਮਾ ਕਿਸੇ ਨੂੰ ਭਾਉਂਦਾ ਨਹੀਂ ਸੀ। ਅਚਾਣਚੱਕ ਜਿਵੇਂ ਰਾਣੋ ਦੇ ਹੱਥੋਂ ਤੱਕੜੀ ਖੋਹ ਕੇ ਕਿਸੇ ਨੇ ਕੋਈ ਦੂਰਬੀਨ ਫੜਾ ਦਿੱਤੀ, ਜਿਸ ਵਿੱਚੋਂ ਉਹ ਤੱਕੀ ਜਾ ਰਹੀ ਸੀ ਮੋਤੀ ਦਾ ਅਤੀਤ ਤੇ ਵਰਤਮਾਨ, ਤੇ ਤੱਕਦੀ ਹੋਈ ਕੁਝ ਪ੍ਰਸ਼ਨ ਜਿਹੇ ਕਰ ਰਹੀ ਸੀ, ਕੁਝ ਪੁੱਛਾਂ ਜਿਹੀਆਂ ਪੁੱਛ ਰਹੀ ਸੀ ਆਪਣੇ ਆਪ ਤੋਂ। ਤਾਂ ਕੀ ਉਹ ਅਜੇ ਤੱਕ ਵੀ ਮੇਰੀ ਯਾਦ ਨੂੰ ਸੰਭਾਲੀ ਬੈਠਾ ਏ, ਸਗੋਂ ਆਪਣੀ ਮਾਲਾ ਦਾ ਮਣਕਾ ਬਣਾਈ ਬੈਠਾ ਮੈਨੂੰ। ਪਰ ਮੈਨੂੰ ਤਾਂ ਉਹ ਅੱਤ ਦਰਜੇ ਦੀ ਨਫ਼ਰਤ ਕਰਦਾ ਸੀ। ਜਿਸ ਤੋਂ ਨਫ਼ਰਤ ਹੋਵੇ, ਉਸ ਨੂੰ ਕੀ ਕੋਈ ਏਦਾਂ ਦੇ ਖ਼ਤ ਲਿਖੇਗਾ? ਖਮਾ, ਮਾਫ਼ੀ, ਪ੍ਰਾਸ਼ਚਿਤ, ਇਹ ਕੀ ਝੱਲਪਣਾ ਏ? ਰਾਣੋ ਨਾ ਹੋਈ ਨੂਰ ਮਹਿਲ ਦੀ ਸਰਾਂ ਹੋਈ। ਤਾਂ ਮੋਤੀ ਸ਼ਾਇਦ ਇਸ ਮਾਫ਼ੀਨਾਮੇ ਦੇ ਪੱਜ ਕੁਝ ਹੋਰ ਚਾਹੁੰਦਾ ਸੀ। ਸ਼ਾਇਦ ਆਪਣੀ ਡਿੱਗਦੀ-ਡੋਲਦੀ ਜ਼ਿੰਦਗੀ ਲਈ ਕੋਈ ਡੂਮਣਾ।
ਸ਼ਾਇਦ, ਸ਼ਾਇਦ, ਸ਼ਾਇਦ। ਆਖੇ ਕਸ਼ਮੀਰ ਰੋਡ 'ਤੇ ਆ ਕੇ ਮਿਲੀਂ ਮੈਨੂੰ। ਸ਼ੁਦਾਈਆਂ ਦੇ ਸਿਰ ਸਿੰਗ ਹੁੰਦੇ ਨੇ। ਉਸ ਦੇ ਭਾਣੇ ਹੁਣ ਵੀ ਮੈਂ ਨਿੱਕੀ ਜਿਹੀ ਬਾਲੜੀ ਹਾਂ, ਜੋ ਜਿੱਥੇ ਜੀਅ ਕਰੇ ਕੰਗੜੀ ਪਈ ਫਿਰਾਂਗੀ ਉਸ ਨਾਲ। ਝਲੋਲ ਹੀ ਰਿਹਾ ਨਾ ਸਾਰੀ ਉਮਰ। ਭਲਾ ਕੋਈ ਕੁਆਰੀ ਮੁਟਿਆਰ ਕਦੀ ਇੰਜ ਕਰ ਸਕਦੀ ਹੈ? ਕਮਲਿਆਂ ਨੂੰ ਯਮਲੀਆਂ ਹੀ ਸੁੱਝਦੀਆਂ ਹੁੰਦੀਆਂ ਨੇ, ਵਾਦੜੀਆਂ ਸ਼ਹਿਜ਼ਾਦੜੀਆਂ ਦੇ ਨਿਵਣ ਸਿਰਾਂ ਦੇ ਨਾਲ। ਪਰ, ਪਰ ਜੇ ਨਾ ਮੈਂ ਉਸਦੀ ਮਰਜ਼ੀ ਪੂਰੀ ਕੀਤੀ ਤਾਂ ਫਿਰ ਤਾਂ ਖ਼ਰੇ ਕੀ ਅਨਰਥ ਕਰ ਬੈਠੇਗਾ ਕੁਲਹਿਣਾ। ਇਹੋ ਤਾਂ ਬੜਾ ਭੈੜਾ ਉਸ ਵਿੱਚ। ਆਪਣੀ ਆਈ 'ਤੇ ਆ ਜਾਵੇ ਤਾਂ ਭਾਵੇਂ ਹੇਠਲੀ ਉੱਤੇ ਲਿਆ ਮਾਰੇ। ਤਾਂ ਕੀ ਮੈਨੂੰ ਮਿਲਣਾ ਚਾਹੀਦਾ ਹੈ? ਨਹੀਂ ਤਾਂ ਹੋਰ ਕੀ? ਜਾਨ ਤਾਂ ਨਹੀਂ ਲੈ ਲੈਣੀ ਵਿਚਾਰੇ ਦੀ। ਮੋਏ ਮਾਪਿਆਂ ਦੀ ਇੱਕੋ-ਇੱਕ ਨਿਸ਼ਾਨੀ। ਹੋਰ ਕਿਤੇ ਖ਼ੂਨ ਕਰ ਵਹਿ ਉਸਦਾ। ਨਾਲੇ ਇੱਕ ਹੋਰ ਕੰਮ ਲਈ ਵੀ ਤਾਂ ਉਸਨੂੰ ਮਿਲਣਾ ਜ਼ਰੂਰੀ ਹੈ, ਉਸ ਦੀਆਂ ਹਿਮਾਇਤਾਂ ਦਾ ਉਲਾਂਭਾ ਦੇਣ ਲਈ, ਆਪਣੀ ਮਾਂ ਨਾਲ ਕੀਤੇ ਉਸ ਦੇ ਜ਼ੁਲਮ ਚਿਤਵਾਰਨ ਲਈ, ਉਸ ਦੇ ਕੰਨਾਂ ਦੀਆਂ ਖਿੜਕੀਆਂ ਖੋਲ੍ਹਣ ਲਈ। ਤੇ ਇਸ ਤੋਂ ਅੱਗੇ ਰਾਣੋ ਨੇ ਜੋ ਕੁਝ ਸੋਚਣਾ ਜਾਂ ਜੋ ਕੁਝ ਨਿਰਣਾ ਕਰਨਾ ਸੀ, ਇਸ ਦਾ ਉਸਨੂੰ ਅਵਸਰ ਨਹੀਂ ਮਿਲਿਆ, ਜਦੋਂ ਮੁੜ ਬੂਹਾ ਟਕੋਰਨ ਦੀ ਆਵਾਜ਼ ਉਸਨੂੰ ਸੁਣਾਈ ਦਿੱਤੀ। ਹੱਥ ਵਿਚਲਾ ਲਿਫ਼ਾਫ਼ਾ ਤਿਲਾਈ ਦੀ ਕੰਨੀ ਹੇਠ ਲੁਕਾਉਂਦੀ ਹੋਈ ਉਹ ਉੱਠ ਖੜੋਤੀ ਤੇ ਜਾ ਕੇ ਉਸ ਬੂਹੇ ਦੀ ਚਿਟਕਣੀ ਖੋਲ੍ਹ ਦਿੱਤੀ। "ਕਿਉਂ?" ਮਾਂ ਨੇ ਕਾਹਲਾ ਜਿਹਾ ਸਵਾਲ ਕੀਤਾ। "ਕੁਝ ਹਟੀ ਸਿਰ ਪੀੜ?" "ਹਟ ਗਈ ਏ, ਸ਼ੁਕਰ ਏ। ਭਲਾ ਸੁਣ ਮੇਰੀ ਗੱਲ ਧਿਆਨ ਨਾਲ। ਅੱਗੇ ਤੋਂ ਮੈਂ ਜਗਰਾਤੇ ਨਹੀਂਓਂ ਕੱਟਣ ਦੇਣੇ। ਸੁਦੈਣੇ, ਇਤਨਾ ਤਾਂ ਸੋਚ, ਇਮਤਿਹਾਨ ਤੇਰੇ ਸਿਰ 'ਤੇ ਆ ਗਏ ਨੇ। ਜੇ ਵੇਲੇ ਸਿਰ ਮੰਜੇ 'ਤੇ ਨਾ ਪੈ ਗਇਓਂ ਤਾਂ ਸਾਰਾ ਸਾਲ ਦੀ ਕੀਤੀ ਕਰਾਈ ਚੌੜ ਹੋ ਜਾਵੇਗੀ। ਪਤਾ ਏ ਜਗਤੇ ਸੁਨਿਆਰੇ ਦੀ ਕੁੜੀ ਨਾਲ ਕੀ ਬੀਤੀ ਸੀ? ਤੇਰੇ ਵਾਂਗ ਬੀਬੀ ਰਾਣੀ ਰਾਤੇ ਪਰਬਾਤੇ ਘੋਟੇ ਲਾਂਦੀ ਰਹੀ ਸੀ। ਛੇਕੜ ਇਮਤਿਹਾਨਾਂ ਦੇ ਦਿਨਾਂ ਵਿੱਚ ਪਰਚਾ ਕਰਦੀ-ਕਰਦੀ ਬੇਹੋਸ਼। ਰਾਣੋ। ਨੀ ਰਾਣੋ, ਮੈਂ ਕਿਸ ਨਾਲ ਸਿਰ ਖਪਾਈ ਕਰਨ ਡਹੀ ਹੋਈ ਆਂ ਕੁੜੇ? ਕਿਹੜੇ ਪਾਸੇ ਉੱਡਿਆ ਹੋਇਆ ਤੇਰਾ ਧਿਆਨ?" ਸੱਚੋਂ ਹੀ ਰਾਣੋ ਦਾ ਧਿਆਨ ਇਸ ਵੇਲੇ ਉੱਡਿਆ ਹੋਇਆ ਸੀ, ਜਿਸ ਕਰਕੇ ਮਾਂ ਦੀ ਛੇਕੜਲੀ ਗੱਲ ਤੋਂ ਛੁੱਟ ਸ਼ਾਇਦ ਹੋਰ ਕੁਝ ਵੀ ਉਸਦੇ ਪੱਲੇ ਨਹੀਂ ਸੀ ਪਿਆ। "ਸੁਣਦੀ ਪਈ ਏਂ ਬੇਬੇ?" "ਘੱਟਾ ਸੁਣਦੀ ਪਈ ਆਂ। ਅੱਖਾਂ ਇੰਜ ਤਾੜੇ ਲੱਗੀਆਂ ਹੋਈਆਂ ਨੇ ਜੀਕਣ। ਵਿਖਾ ਖਾਂ ਹੱਥ, ਬੁਖ਼ਾਰ ਤਾਂ ਨਹੀਂਓਂ ਚੜ੍ਹ ਗਿਆ?" ਤੇ ਹੱਥ ਵਧਾ ਕੇ ਸੱਤਿਆ ਨੇ ਉਸਦੀ ਵੀਣੀ ਫੜ ਲਈ। "ਕਿੱਥੇ ਐ ਬੁਖ਼ਾਰ?" ਰਾਣੋ ਨੇ ਨਹੋਰਾ ਸੁੱਟਿਆ। "ਤੈਨੂੰ ਤਾਂ ਐਵੇਂ ਹੀ ਵਹਿਮ ਪਿਆ ਰਹਿੰਦਾ ਬੇਬੇ। ਵੇਖ ਲਾ, ਕਿੱਥੇ ਐ ਬੁਖ਼ਾਰ ਮੈਨੂੰ?" ਆਪਣੀ ਆਸ਼ੰਕਾ ਗ਼ਲਤ ਸਾਬਤ ਹੋਣ ਅਤੇ ਆਪਣੀ ਵਹਿਮੀ ਹੋਣ ਦਾ ਪ੍ਰਮਾਣ ਮਿਲਣ 'ਤੇ ਸੱਤਿਆ ਨੂੰ ਖੁਸ਼ੀ ਹੋਈ। ਰਾਣੋ ਦਾ ਪਿੰਡਾ ਚੰਗਾ ਭਲਾ ਸੀ। "ਚੱਲ।" ਉਵੇਂ ਹੀ ਧੀ ਦੀ ਬਾਂਹ ਫੜੀ ਉਹ ਬੋਲੀ, "ਚਾਹ ਪੀ ਲੈ ਚੱਲ ਕੇ, ਕਿਹੜੇ ਵੇਲੇ ਦੀ ਧਰੀ ਹੋਈ ਐ। ਮੈਂ ਆਖਿਆ ਨੀਂਦਰ ਨਾ ਖ਼ਰਾਬ ਕਰਸੋਂ।" ਤੇ ਰਾਣੋ ਉੱਠ ਕੇ ਉਸ ਦੇ ਹੀ ਨਾਲ ਤੁਰ ਪਈ। ਧੰਨਵਾਦ।